ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਪੌਣੇ ਅੱਠ ਹੋ ਚੁੱਕੇ ਨੇ। ਆਪਾਂ ਨੇ ਸਾਰੇ ਕੰਮ ਕਰ ਲਏ ਨੇ, ਕੱਪੜੇ ਕੁੱਪੜੇ ਧੋ ਲਏ ਨੇਗੇ, ਝਾੜੂ ਪੋਚਾ, ਮੱਝਾਂ ਦਾ ਬਾਥਰੂਮ ਸਾਫ਼, ਨਹਾਉਣਾ ਧੋਣਾ ਸਾਰਾ ਕੰਮ ਹੋ ਗਿਆ। ਕੱਲਾ ਰਹਿ ਗਿਆ ਆਪਣਾ ਤਿਆਰ ਹੋਣਾ। ਗੱਡੀ ਸਾਫ਼ ਕਰ ਲਈ, ਗੱਡੀ ਸਾਫ਼ ਰਾਤ ਸਰਦਾਰ ਜੀ ਆਏ ਤੀ, ਆਏ ਸੀਗੇ ਚਾਰ ਵਜੇ ਕਣਕ ਬੀਜ ਕੇ, ਰਾਤ ਸਾਫ਼ ਕਰਕੇ ਧਰ ਲਈ ਸੀ ਧੋ ਕੇ। ਹੁਣ ਚੰਗੀ ਤਰ੍ਹਾਂ ਕੱਪੜਾ ਮਾਰ ਲਿਆ ਸਾਰਾ। ਇਧਰੋਂ ਮੱਝਾਂ ਨਾਲ ਵੀ ਨਿਬੜ ਗਿਆ ਕੰਮ ਸਾਰਾ ਕੰਮ ਜੀ, ਇਧਰੋਂ ਮੱਝਾਂ ਨਾਲ ਵੀ ਨਿਬੜ ਗਿਆ। ਆਪਣੀ ਮੱਝ ਦੋ ਦਿਨ ਠੀਕ ਰਹੀ ਸੀ, ਰਾਤ ਫੇਰ ਡਾਕਟਰ ਸੱਦਿਆ ਦੁਬਾਰੇ, ਆਥਣੇ ਫੇਰ ਆਊਗਾ। ਤੇ ਉਹ ਕਹਿੰਦੇ ਦੁਪਹਿਰੇ, ਅਸੀਂ ਆਖਿਆ ਵੀ ਦੁਪਹਿਰੇ ਅਸੀਂ ਨਹੀਂ ਹੋਵਾਂਗੇ ਘਰੇ ਹਨਾ, ਤੇ ਘਰੇ ਸਾਡੇ ਗਵਾਂਢੀ ਹੋਣਗੇ ਅੱਜ ਹਨਾ, ਫਿਰ ਆਪਦੇ ਬਿਨਾਂ ਦਵਾਈ ਨਹੀਂ ਦਵਾਈ ਜਾਂਦੀ। ਤੇ ਅਸੀਂ ਜਾਣਾ ਜੀ ਸੁਨਾਮ, ਵਿਆਹ ਦਾ ਪਾਠ ਕਰਾਇਆ ਹੋਇਆ ਉਹਨਾਂ ਦੇ, ਭੋਗ ਪਊਗਾ। ਸੁਖ ਗੁਰਮਨ ਤਾਂ ਹੋ ਗਈ ਆ ਤਿਆਰ, ਲੀਲਾ ਲੀਲਾ ਸੂਟ ਪਾ ਕੇ ਫਰੈਂਚ ਕਰਕੇ ਪੋਨੀ ਕਰ ਲਈ, ਉਹ ਖੜੀ ਹੈ ਗੁਰਮਨ ਦੇਖੋ। ਤੇ ਹਨਾ ਜਦੋਂ ਅਹ ਧੀਆਂ ਤਿਆਰ ਹੋ ਜਾਂਦੀਆਂ ਨੇ, ਮਾਮਾ ਨੂੰ ਇਹ ਹੁੰਦਾ ਚੱਲ ਮੇਰੇ ਧੀਆਂ ਤਿਆਰ ਹੋ ਗਈਆਂ, ਮੈਂ ਤਾਂ ਚੱਲ ਜਾਂਦੀ ਜਾਂਦੀ ਹਨਾ ਤਿਆਰ ਹੋ ਜਾਊਂਗੀ। ਚਲੋ ਮੈਂ ਵੀ ਹੁੰਨੀ ਆ ਹੁਣ। ਸੁਖ ਗੁਰਮਨ ਕੱਢਿਆ ਨੇ ਮੇਰੇ ਕੱਪੜੇ ਤੇ ਸੂਟ ਤਾਂ ਮੈਂ ਹੋਰ ਪ੍ਰੈਸ ਕਰ ਲਏ ਸੀਗੇ, ਤੇ ਫਿਰ ਹੁਣ ਉਹ ਕੈਂਸਲ ਕਰਤੇ, ਹੁਣ ਮੈਂ ਹੋਰ ਦੂਜਾ ਸੂਟ ਪਾਉਂਗੀ ਫਰੋਜੀ। ਇੱਕ ਹਰਾ ਸੂਟ ਕਰ ਲਿਆ ਤੇ ਕੱਲ ਇੱਕ ਪਿਸਤਾ ਕਰ ਲਿਆ ਸੀਗਾ, ਤੇ ਹੁਣ ਕੁੜੀਆਂ ਨੇ ਉਹ ਰੱਦ ਕਰਤਾ, ਕਹਿੰਦੀ ਉਹ ਪਾ ਲੈ। ਲੋ ਜੀ, ਆਪਾਂ ਹੁੰਨੇ ਤਿਆਰ। ਮੈਨੂੰ ਇਹ ਦੱਸੋ, ਆ ਪੱਗਾਂ ਬਸ ਆਹੀ ਬੰਤਰ ਆ ਮੰਦਰ?
ਭਗਵੰਤ ਮਾਨ ਆਈ ਬੰਨੂ ਅੱਜ ਤਾਂ ਰੈਡੀ।
ਉਹ ਤਾਂ ਨਹੀਂ, ਉਹ ਤਾਂ ਸਰੋਂ ਫੁੱਲੀ ਹੁੰਦੀ ਤਾਂ ਉਹ ਹੈਗੀ। ਲੋ ਜੀ, ਮੈਂ ਆਹ ਵਾਲਾ ਸੂਟ ਪਾ ਲਿਆ। ਸੁਖਮਨ ਗੁਰਮਨ ਆਈ, ਸੁਖਮਨ ਦਾ ਦਿਖਾਈ। ਗੁਰਮਨ ਗੁਰਮਨ ਦਾ ਤੁਸੀਂ ਪਹਿਲਾਂ ਦੇਖ ਹੀ ਲਿਆ ਸੀ ਲੀਲਾ, ਵਿਆਹ ਨੂੰ ਹੋਰ ਬਣਾ ਲਾਂਗੇ, ਇਹ ਪਿਛਲੇ ਸਾਲ ਵਾਲੇ ਨੇ।
ਮੈਂ ਨਹਾਤਾ ਨਹੀਂ ਅੱਜ ਉੱਪਰੇ ਵਾਲੇ।
ਨਾ, ਸਾਰੇ ਕ ਸਾਰਿਆਂ ਨੂੰ ਪਹਿਲਾਂ ਨਹਾਤਾ ਹੈ। ਮੈਂ ਧਾਰਾਂ ਕੱਢਦੀ, ਤੁਸੀਂ ਨਹਾਤੇ ਸੀ ਨਾ। ਕਿਆ ਕੱਪੜੇ ਧੁੱਪ ਪਾਏ ਹੋਏ ਸੀ, ਆਪ ਹੀ ਪਾ ਲਿਓ। ਬੁੜੀਆਂ ਤਾਂ ਜਾਣ ਕੇ ਨਹੀਂ ਕੰਮ ਠੀਕ ਆਉਂਦੇ ਹਨਾ, ਆਹ ਕਰ ਲਾ, ਆਹ ਕਰ ਲਾ, ਆਹ ਕਰ ਲਾ। ਆਹ ਜਰਾਬਾਂ ਆ ਪਈਆਂ ਨੇ ਸਾਡੀਆਂ, ਆਹ ਤਾਂ ਸਿੱਧੇ ਛੱਡਦਾ ਨਹੀਂ। ਆਹ ਡਰਾਈ ਕਲੀਨ ਵਾਲੇ ਲਿਫਾਫੇ ਨੇ ਜਿਹੜੇ, ਆ ਕੇ ਪਾ ਦਾਂਗੇ ਕੱਪੜੇ ਇਹਨਾਂ 'ਚ। ਹੁਣ ਮੈਂ ਕਿਹਾ ਕੱਪੜੇ ਤਾਂ ਰੋਜ਼ ਧੋਤੇ ਵੀ ਨਹੀਂ ਜਾਂਦੇ ਹਨਾ। ਮਾਸੀ ਨੂੰ ਕਹਿ ਦਾਂਗੇ ਨਿਗਾਹ ਰੱਖ ਲਓ ਘਰੇ ਆਪਣੇ, ਹੈਗੇ ਨੇ ਗਵਾਂਢੀ ਆਂਢੀ ਆਂਢੀ ਗੁਆਂਢੀ।
ਨੌ ਜੇ ਹਨਾ ਖਰਾਬ ਲੱਗਦੇ ਨੇ, ਨੌ ਪਾਸ ਨਾਲ ਵਧੀਆ ਹੋ ਜਾਂਦੇ ਨੇ ਥੋੜੇ ਜਿਹੇ। ਆਪਾਂ ਲਾ ਲੈਣੇ ਆ। ਅੱਜ ਤਾਂ ਤਿੰਨੇ ਮਾਵਾਂ ਧੀਆਂ ਤਿਆਰ ਆ। ਸਰਦਾਰ ਜੀਆਂ ਦੀ ਪੱਗ ਬੰਨ੍ਹੀ ਜਾਂਦੀ ਆ, ਬਸ ਫਿਰ ਚੱਲਦੇ। ਤੁਸੀਂ ਨੀ ਲਾਈ ਹਰਮਨ?
ਵਧੀਆ ਨੀ ਲੱਗਦੀ।
ਹੁਣ ਤੁਸੀਂ ਟਾਈਮ ਲਾਈ ਜਾਂਦੇ ਹੋਗੇ। ਲੋ ਜੀ, ਆਪਾਂ ਜਿੰਦੇ ਕੁੰਡੇ ਲਾ ਦਿੱਤੇ ਨੇਗੇ। ਗੁਰਮਨ ਤਾਂ ਪਹਿਲੇ ਪਏਗੀ। ਵਾਹਿਗੁਰੂ ਤੰਦਰੁਸਤੀ ਰੱਖੀ ਮਾਲਕਾ, ਵਾਹਿਗੁਰੂ। ਵੀ ਗੱਡੀ 'ਚ ਹੀ ਰੱਖ ਲੈ।
ਕਿੱਥੇ ਪਈ ਆ ਚਾਬੀ ਦੂਸਰੀ?
ਕੀ ਆ ਸੀ ਮੇਰੇ ਕੋਲ, ਗੱਡੀ 'ਚ ਹੀ ਰੱਖ ਲੈ। ਲੋ ਜੀ, ਆਪਾਂ ਘਰੋਂ ਚੱਲ ਪਿਆਂਗੇ।
ਆਏ ਬੁਰੀ ਲੱਗਦੀ।
ਲੋ ਜੀ, ਆਪਾਂ ਘਰੋਂ ਚੱਲ ਪਿਆਂਗੇ ਤੇ ਜਿਹੜਾ ਟਾਈਮ ਹੈ ਨੌ ਵੱਜ ਕੇ ਪੰਜ ਸੱਤ ਕੁ ਮਿੰਟ ਹੋ ਗਏ ਨੇਗੇ। ਭੋਗ ਤਾਂ ਦਸ ਵਜੇ ਪਊਗੀ, ਚਲੋ ਉਦੋਂ ਤਾਂ ਵਗ ਜਾਂਗੇ, ਅੱਧੇ ਕੁ ਘੰਟੇ ਦਾ ਰਸਤਾ ਹੈਗਾ। ਆਪਾਂ ਚੀਮੀ ਪਹੁੰਚਣ ਵਾਲੇ ਆਂਗੇ, ਝਾੜੋਂ ਦੇ ਅੱਧ ਵਿਚਾਲੇ ਆ ਗਏ ਚੀਮੀ, ਬਦੁਆ ਬਸ ਸੁਨਾਮ ਹਨਾ। ਤੇ ਥੋੜੇ ਥੋੜੇ ਨਾਲ ਹੀ ਲੇਟ ਹੋ ਜਾਣੇ ਆ ਘਰੋਂ ਹਨਾ, ਤੁਰਨ ਲੱਗੇ।
ਡੈਡੀ, ਮੈਨੂੰ ਸੁਨਾਮ ਦਾ ਰਾਹ ਨਹੀਂ ਪਤਾ।
ਸੁਨਾਮ ਦਾ ਰਾਜ, ਤੂੰ ਸੁਨਾਮ ਕੀ ਪਹਿਲੀ ਵਾਰ ਆਈ ਹੈਗੀ?
ਨਾ, ਉਹਨਾਂ ਹੀ ਘਰ ਪਤਾ ਤਾਂ ਹੈਗਾ।
ਅੱਛਾ,
ਗਾਹਾਂ।
ਕੋਈ ਨਾ, ਅੱਜ ਜਾਣ ਜੇਂਗੀ। ਕਿੰਨੇ ਵਾਰ ਤਾਂ ਬੀਬੀ ਨਾਲ ਰਹਿ ਕੇ ਗਈਆਂ ਤੂੰ ਸੁਨਾਮ।
ਉਹ ਤਾਂ ਬੱਸ ਤੇ ਆਉਂਦੀ ਹੁੰਦੀ ਸੀ ਬੀਬੀ ਨਾਲ।
ਰਿਕਸ਼ੇ ਤੇ ਲੈ, ਬੱਸ ਤੇ ਆ ਕੇ ਰਿਕਸ਼ੇ ਤੇ ਲੈ ਲਾਂਗੇ।
ਟੈਂਟ ਨਾਲ ਰੱਖੇ ਨੇ ਬੀਚ।
ਮੂਹਰੇ ਟੈਂਟ ਟੁੰਟ ਲੱਗਾ, ਉਹ ਲੱਗਿਆ ਪਿਆ ਟੈਂਟ ਮੂਹਰੇ।
ਹਾਂ, ਟੈਂਟ ਲੱਗਿਆ ਹੋਇਆ ਗਾ।
ਕਿੱਥੇ ਖੜਾ ਹੋਊਗਾ ਗੱਡੀ? ਦੂਰ ਕਿੱਡੀ ਕਾ ਪਤਾ, ਏਡੀ ਕੁ ਦੂਰ ਤੇ ਸਾਰਾ ਚ ਆਉਣਾ ਹੀ ਪੈਂਦਾ ਫਿਰ ਤੁਰ ਕੇ। ਗਲੀਆਂ ਭੀੜੀਆਂ ਨੇ, ਟੈਂਟ ਲੱਗਾ ਪਿਆ।
ਉਹ ਖੜੀ ਆ ਆਪਣੇ ਵਾਲੀ ਦੂਜੀ।
ਹੂੰ।
ਆਪਣੇ ਵਾਲੀ ਦੂਜੀ ਉਹ ਖੜੀ ਆ ਗੱਡੀ। ਇੱਥੇ ਹੀ ਲਾ ਆਈ ਆ।
ਮਿਲੇ ਭੂਤ ਪਈ ਜਾਂਦਾ।
ਦੇਖੋ ਉੱਤਰ ਕੇ ਸਿੱਟ ਹੈ।
ਨਿਮਾਣਤਾ ਦੇ ਨਾਲ ਕਿੰਨੇ ਨੀਵਾਂ ਹੋ ਕੇ ਸੇਵਾ ਕੀਤੀ ਮਾਲਕ ਦੀ, ਤੇ ਸੇਵਾ ਦੇ ਵਿੱਚੋਂ ਕੀ ਮਿਲਿਆ? ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਆਪ ਹੁਕਮ ਕੀਤਾ ਕਿ ਮੈਂ ਇਸ ਸਿੱਖ ਨੂੰ ਆਪਣੀ ਸੁਪੁੱਤਰੀ ਦਾ ਰਿਸ਼ਤਾ ਦੇਣਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਕਾਤੋਂ ਕੁਛ ਵੀਰ ਨਵਦੀਪ ਸਿੰਘ ਜੀ ਜਿਨ੍ਹਾਂ ਦਾ ਵਿਆਹ ਹੈ, ਉਹ ਦੱਸਣ ਲੱਗੇ, ਮਹਾ ਭਾਈ ਕਿੰਨਾ ਕੁ ਇਕੱਠ ਹੋਵੇਗਾ ਭੋਗ ਤੇ ਕਿੰਨੀ ਕੁ ਸੰਗਤ ਪਹੁੰਚੇਗੀ?
ਹੁਣ ਇੰਦਰ ਕਾਹਤੋਂ ਉੱਠ ਕੇ ਆ ਗਈਆਂ?
ਉਹ ਆਉਣਗੇ, ਸਹੁਰੇ ਆ ਗਏ
ਅੱਛਾ, ਨਵਦੀਪ ਦੇ ਸਹੁਰੇ ਆ ਗਏ।
ਕਹਿੰਦੇ ਜੀ ਇੱਥੇ ਮਹੱਲੇ ਦੀ ਵੀ।
ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਚਾਚੇ ਦੇ
ਤੁਸੀਂ ਵੀ ਲਾ ਦਈਏ ਮਾਸੀ।
ਬਾਪੂ ਦੇ ਮਨ ਵਿੱਚ ਸਾਡੀਆਂ ਜੀ ਬਾਬੇ ਸਗਨ ਮਨਾਵੇ। ਬਾਪੂ ਦੇ ਮਨ ਵਿੱਚ ਸਾਡੀਆਂ ਜੀ ਬੇਬੇ ਸਗਨ ਮਨਾਵੇ।
ਸਾਈਡ ਤੇ
ਨਾ ਕਹਿੰਦੇ ਬੈ ਇੰਨੇ ਜਣੇ ਫਿਰ ਨਹੀਂ ਆਉਣੇ।
ਤੇਰਾ ਵੀ ਤੇਰਾ ਵੀ
ਤੇਰਾ ਸਾਡਾ ਜੀਵੇ ਨੀ ਐਸਾ ਬੂਟਾ ਲਾ ਦਿੱਤਾ ਜਿਹੜਾ ਸੋਹੇ ਬਾਬਲ ਦੇ, ਨੀ ਅੱਜ ਦਿਨ ਸਾਦੀਏ ਮਾਰ। ਸਿਉਨੇ ਦੇ ਕਲਸ ਜੜੇ ਚੱਲ ਲੱਗੀਆਂ ਚੁਫੇਰੇ, ਸਿਉਨੇ ਦੇ ਕਲਸ ਜੜੇ ਚੱਲ
ਅੰਕਲ ਜੀ, ਇੱਥੇ ਹੀ ਆ ਜਾਓ, ਇੱਧਰ ਨੂੰ ਮਾੜਾ ਜਿਹਾ। ਉਹਨਾਂ ਨੂੰ ਵੀ ਕਹਿ ਦਿਓ, ਉਹਨਾਂ ਨੂੰ ਵੀ। ਇੱਧਰ ਨੂੰ ਹੋ ਜਾਓ ਥੋੜਾ ਜਿਹਾ, ਇਹਨਾਂ ਦੇ ਵਿੱਚ ਆਈ ਜਾਓ ਇੱਕ ਥੋੜੇ।
ਮੰਗਣੇ ਦੀ ਵਿਉਂਤ ਬਣੀ ਮੇਰੇ ਬਾਬੁਲ ਦੇ ਵਿਹੜੇ।
ਪਾ ਦਿਓ ਜੀ, ਪਾ ਦਿਓ, ਪਾ ਦਿਓ। ਮੇਰੇ ਸਾਹਮਣੇ ਦੇਖੋ ਤੁਸੀਂ। ਆ ਅੰਕਲ, ਸਾਹਮਣੇ ਦੇਖਿਓ, ਨਾਲ ਬਹਿ ਜਾਓ ਇੱਥੇ ਇਹਦੇ ਇਹਦੇ ਨਾਲ ਹੀ। ਓਕੇ, ਇੱਕ ਹੱਥ ਉੱਪਰ ਦੀ ਕਰ ਲਓ, ਆ ਕੁੜਤਾ ਸਹੀ ਕਰ ਲਓ। ਉਹਨੂੰ ਹੱਥ ਲਗਾਇਓ, ਹੱਥ ਲਗਾ ਲਓ ਝੋਲੀ ਨੂੰ। ਓਕੇ, ਦੇਖਿਓ ਸਾਹਮਣੇ। ਅੰਕਲ ਜੀ, ਪਿੱਛੇ ਹੋ ਜਾਓ। ਦੇਖਿਓ ਸਾਹਮਣੇ ਵੀਰੇ। ਓਕੇ ਜੀ।
ਅੰਤੋਂ ਪਿਆਰੀਆਂ ਨਾਲ ਕਮਲਾ ਵੇ ਮੈਂ
ਬਹਿ ਜਾਓ, ਖੋਲੋ ਇਹਨੂੰ, ਖੋਲ ਦੋ। ਓਕੇ, ਦੇਖਿਓ ਸਾਹਮਣੇ, ਹੱਥ ਲਗਾਓ ਅੰਕਲ ਜੀ ਨੂੰ। ਓਕੇ ਅੰਕਲ ਜੀ, ਹੱਥ ਅੱਗੇ ਕਰ ਲਓ, ਹੱਥ ਅੱਗੇ ਕਰ ਲਓ। ਓਕੇ, ਵੇਟ ਕਰਿਓ। ਓਕੇ ਅੰਕਲ ਜੀ, ਕੇ ਲੱਡੂ ਚੱਕਿਓ। ਪਹਿਲਾਂ ਮੂੰਹ ਮਿੱਠਾ ਕਰਾ ਦਿਓ, ਪਹਿਲਾਂ ਮੂੰਹ ਮਿੱਠਾ ਕਰ। ਕੋਈ ਨਾ, ਦੁਬਾਰਾ ਕਰਾ ਦਿਓ, ਕਰਾ ਦਿਓ ਮੂੰਹ ਮਿੱਠਾ। ਬੈਠੇ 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 ਬੈਠ ਕੇ ਬਹਿ ਜਾਓ, ਨਾਲ ਹੀ ਬਹਿ ਜਾਓ। ਲੱਡੂ ਹੱਥ ਫੜ ਕੇ ਰੱਖਿਓ। ਅੱਲਾ ਵੀ ਕਰ ਲਓ ਲੱਡੂ। ਓਕੇ, ਫੇਸ ਸਿੱਧਾ। ਓਕੇ, ਓਕੇ ਜੀ, ਓਕੇ ਜੀ, ਓਕੇ ਅੰਕਲ।
ਅੰਕਲ ਜੀ ਨਾਲ ਆ ਜਾਓ ਜੀ, ਆਈ ਬੈਕ। ਮਾਰਕ ਬੰਦ ਕਰ ਦੋ, ਨਹੀਂ ਬੋਲੀ ਜਾਊ। ਥੋੜੇ ਬਰਾਬਰ ਹੋ ਗਈ ਅੰਕਲ ਜੀ, ਬਰਾਬਰ ਹੋ ਜਾਓ ਨਾਲ। ਆਜੋ ਜੀ, ਆਜੋ, ਪਿੱਛੇ ਆਜੋ। ਹੋ ਜਾਓ ਅੰਕਲ ਜੀ, ਇੱਧਰ ਨੂੰ ਹੋ ਜਾਓ। ਮੰਮੀ ਨਾਲ, ਮੰਮੀ ਨਾਲ। ਅੰਕਲ ਜੀ ਪਿੱਛੇ। ਓਕੇ ਜੀ। ਅੰਕਲ ਜੀ ਥੋੜਾ ਇੱਧਰ ਨੂੰ, ਥੋੜਾ ਜਿਹਾ। ਓਕੇ ਜੀ।
ਮਾਮਿਆਂ ਨੂੰ ਪਿਆਰਾ ਵੇ,
ਇੱਧਰ ਹੋ ਜਾਓ।
ਵੇ ਗੰਗਾ ਜਮਨਾ ਤੋਂ ਪਾਰ ਵੀਰਾ ਘੋੜੀਆਂ ਬਕੈਂਦੀਆਂ ਵੇ, ਪਿਆਰਾ ਵੇ, ਵੇ ਘੋੜੀਆਂ ਲੈ ਦੇਣਗੇ ਚਾਰ ਵੀਰਾ ਤਾਇਆਂ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੇਣਗੇ ਚਾਰ ਵੀਰਾ ਭਾਬੀਆਂ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੇਣਗੇ ਚਾਰ ਵੀਰਾ।
ਇਹ ਚਿੰਨ ਡਾਊਨ ਕਰਿਓ।
ਵੀਰਾ ਭਾਬੀਆਂ ਨੂੰ ਪਿਆਰਾ ਵੇ,
ਇਹ ਇੱਧਰ ਹੋ ਜਾਓ।
ਭਾਬੀਆਂ ਨੂੰ ਪਿਆਰਾ ਵੇ,
ਵੀਰੇ ਦੇਖਿਓ।
ਜਦ ਤੂੰ ਸਾਡੀ ਸੱਸ ਨੇ ਖਾਦੀ ਕਦੇ ਨਾ ਮਾੜਾ ਬੋਲਿਆ ਤੇ ਕਦੇ ਨਾ ਕੱਢੀ ਵੇ ਦਿਓਰ ਸੁਲੱਖਣਿਆ ਗਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਸਭ ਜੀ ਦੇ ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਨਵਦੀਪ ਸਿੰਘ ਅਤੇ ਤੁ- ਸਾਡੀ ਪੁ- ਸੁਪੁੱਤਰੀ ਸਰਬਜੀਤ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਬਾਈ ਨਵੰਬਰ ਅ, ਦੋ ਹਜ਼ਾਰ ਪੱਚੀ ਮੁਤਾ- ਮੁਤਾਬਿਕ ਸ਼ਨੀਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਵ ਮਿਤੀ ਤੇਈ ਨਵੰਬਰ ਦੋ ਹਜ਼ਾਰ ਪੱਚੀ ਮੁਤਾਬਿਕ ਐਤਵਾਰ ਨੂੰ ਦਸ ਵਜੇ ਹੋਵੇਗਾ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅ, ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀ ਲੈ ਆਇਆ ਦੇ ਅ, ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦੀ ਹੋਵਾਂਗੇ, ਸਿੱਧੂ ਪਰਿਵਾਰ। ਅ, ਆਨੰਦ ਕਾਰਜ ਦਾ ਸ਼ੁਭ ਸਮਾਂ ਸੱਤ ਵਜੇ ਸਵੇਰੇ। ਬਰਾਤ ਦੇ ਸੱਜਣ ਜਵੰਦਾ ਪਰਿਵਾਰ। ਅਸੀਂ ਹਾਂ ਆਪ ਜੀ ਦੇ ਸ਼ੁਭ ਚਿੰਤਕ ਸੁਖਵਿੰਦਰ ਸਿੰਘ, ਜੱਗਾ ਸਿੰਘ, ਜਗਪਾਲ ਸਿੰਘ, ਜਗਜੀਤ ਸਿੰਘ, ਬਲਵਿੰਦਰ ਸਿੰਘ, ਹਰਜੀਤ ਸਿੰਘ, ਅਰਸ਼ਦੀਪ ਸਿੰਘ। ਸਾਹੇ ਚਿੱਠੀ ਲਿਖੀ ਮਿਤੀ ਨੌਂ ਨਵੰਬਰ ਦੋ ਹਜ਼ਾਰ ਪੱਚੀ ਮੁ- ਮੁਤਾਬਿਕ ਐਤਵਾਰ। ਧੰਨਵਾਦ।
ਪਤਾ ਹੀ ਤਾਂ ਕੱਲੀਆਂ ਇਕੱਠੀਆਂ ਹੋਣਾ ਡਰਦੀ। ਹੌਲੀ ਕਰ ਲੋ, ਚੱਲ ਨਾ ਕਿਸੇ ਦੀ ਤੋੜੋ ਨਾ ਮੋੜੋ।
ਫੇਰ ਨਹੀਂ ਤਾਂ ਕਹਿੰਦੀ ਘੱਟ ਕਰ।